ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਮਿਹਨਤ ਅਤੇ ਕਿਸਮਤ, ਇਹਦੇ ਬਾਰੇ ਲੇਖ ਸਾਂਝਾ ਕਰਨ ਲੱਗਿਆ, ਭਾਗ 44ਵਾਂ। ਬਹੁਤ ਸਾਰੇ ਖੁਦਗਰਜ ਧਰਮ ਪ੍ਰਚਾਰਕਾਂ ਨੇ ਆਮ ਲੁਕਾਈ ਨੂੰ ਕਿਸਮਤ 'ਤੇ ਭਰੋਸਾ ਰੱਖਣ ਦਾ ਅਨੰਤ ਵਾਰੀ ਪਾਠ ਪੜ੍ਹਾਇਆ ਹੈ। ਜੇ ਬਿਮਾਰੀ ਆ ਗਈ ਤਾਂ ਇਹ ਕਿਸਮਤ 'ਚ ਲਿਖੀ ਸੀ ਮੰਨ ਲਿਆ ਜਾਂਦਾ ਹੈ ਅਤੇ ਪਰਿਵਾਰ ਨੂੰ ਇਹੋ ਹੀ ਸਮਝਾਇਆ ਜਾਂਦਾ ਹੈ। ਵਪਾਰ ਵਿੱਚ ਘਾਟਾ ਪੈ ਰਿਹਾ ਹੈ ਤਾਂ ਇਹ ਵੀ ਕਿਸਮਤ ਦੀ ਖੇਡ ਹੈ ਆਖ ਕੇ ਮਨ ਨੂੰ ਧਰਵਾਸ 'ਤੇ ਲਿਆ ਜਾਂਦਾ ਹੈ। ਰਿਸ਼ਤੇ ਨਾਤਿਆਂ ਵਿੱਚ ਵਿਗਾੜ ਆ ਗਿਆ ਤਾਂ ਕਿਸਮਤ ਵਿੱਚ ਇਸੇ ਤਰ੍ਹਾਂ ਲਿਖਿਆ ਸੀ। ਪਰਿਵਾਰਕ ਜ਼ਿੰਦਗੀ ਵਿੱਚ ਕੁੜੱਤਣ ਆ ਗਈ ਤਦੋਂ ਵੀ ਕਿਸਮਤ ਨੂੰ ਦੋਸ਼ ਦੇ ਦਿੱਤਾ ਜਾਂਦਾ ਹੈ। ਪੜ੍ਹਾਈ ਵਿੱਚ ਨੰਬਰ ਚੰਗੇ ਨਹੀਂ ਆਏ, ਨੌਕਰੀ ਨਹੀਂ ਮਿਲੀ ਜਾਂ ਨੌਕਰੀ ਤਾਂ ਮਿਲੀ ਸੀ ਪਰ ਜਵਾਬ ਮਿਲ ਗਿਆ, ਕਿਸੇ ਕਾਰਨ ਕਰਕੇ ਨੌਕਰੀ 'ਚੋਂ ਕੱਢ ਦਿੱਤਾ ਗਿਆ ਤਾਂ ਵੀ ਕਿਸਮਤ ਦਾ ਕਸੂਰ। ਜਨਮ ਅਤੇ ਮੌਤ ਵਿੱਚ ਕਿਸਮਤ ਮੂਹਰੇ ਰੱਖ ਲਈ ਜਾਂਦੀ ਹੈ ਕਿ ਤੁਹਾਡੀ ਕਿਸਮਤ 'ਚ ਇਸੇ ਤਰ੍ਹਾਂ ਲਿਖਿਆ ਹੋਇਆ ਸੀ। ਭਿਖਾਰੀ ਜਾਂ ਰਾਜਾ ਬਣਾਉਣਾ ਵੀ ਕਿਸਮਤ ਦੇ ਲੇਖੇ ਪਾ ਦਿੱਤਾ ਜਾਂਦਾ ਹੈ। ਗੱਲ ਕੀ, ਇਨਸਾਨ ਆਪਣੀ ਬੇਅਕਲੀ ਨੂੰ ਦੋਸ਼ੀ ਮੰਨਣ ਦੀ ਥਾਵੇਂ ਕਿਸਮਤ ਨੂੰ ਸਾਰੀਆਂ ਬਰਬਾਦੀਆਂ ਦੀ ਕਸੂਰਵਾਰ ਠਹਿਰਾ ਕੇ ਖੁਦ ਦੋਸ਼ ਮੁਕਤ ਹੋਣਾ ਚਾਹੁੰਦਾ ਹੈ। ਵਿੱਦਿਆ ਹਾਸਲ ਨਹੀਂ ਕਰਦਾ, ਮਿਹਨਤ ਕਰਨ ਤੋਂ ਮਨੁੱਖ ਪਾਸਾ ਵੱਟਦਾ ਹੈ, ਖੁਦ ਨੂੰ ਜਵਾਬਦੇਹ ਨਹੀਂ ਬਣਾਉਂਦਾ, ਪਰ ਕਿਸਮਤ ਨੂੰ ਦੋਸ਼ ਦਿੰਦਾ ਹੈ ਕਿ ਜੇ ਮੈਂ ਕਿਤੇ ਕਾਮਯਾਬ ਨਹੀਂ ਹੋਇਆ ਤਾਂ ਮੇਰੀ ਕਿਸਮਤ 'ਚ ਇਸੇ ਤਰ੍ਹਾਂ ਲਿਖਿਆ ਸੀ। ਇਹ ਨਹੀਂ ਕਹਿਣਾ ਕਿ ਗਲਤੀ ਮੇਤੋਂ ਹੋਈ ਹੈ, ਮੈਂ ਬੇਅਕਲ ਹਾਂ, ਮੈਂ ਸਮੇਂ ਦੀ ਸੰਭਾਲ ਨਹੀਂ ਕੀਤੀ, ਮੈਂ ਠੀਕ ਫੈਸਲਾ ਨਹੀਂ ਲੈ ਸਕਿਆ। ਬਸ ਇਹੋ ਹੀ ਆਖਿਆ ਜਾਂਦਾ ਕਿ ਇਹ ਤਾਂ ਮੇਰੀ ਕਿਸਮਤ ਦੇ ਵਿੱਚ ਇਸੇ ਤਰ੍ਹਾਂ ਲਿਖਿਆ ਸੀ। ਹੁਣ ਆਲੇ ਦੁਆਲੇ ਦਿਮਾਗ ਦੀ ਵਰਤੋਂ ਕਰਕੇ ਵੇਖੋ, ਜਿਸ ਦਿਨ ਬੱਚਾ ਜਨਮਿਆ ਸੀ ਤਾਂ ਉਸ ਦਿਨ ਅਲਫ ਨੰਗਾ ਸੀ, ਬਸਤਰ ਬਾਅਦ ਵਿੱਚ ਪਵਾਏ ਗਏ ਹਨ। ਜਨਮ ਸਮੇਂ ਬੱਚਾ ਬੋਲਣ ਨਹੀਂ ਜਾਣਦਾ ਸੀ, ਬੋਲੀ ਤਾਂ ਭਾਈ ਮਗਰੋਂ ਸਿੱਖੀ ਹੈ। ਜਨਮ ਤੋਂ ਕੋਈ ਬੱਚਾ ਟੁਰਨਾ ਨਹੀਂ ਜਾਣਦਾ, ਕੋਸ਼ਿਸ਼ ਕਰਕੇ ਸਿੱਖਿਆ ਜਾਂਦਾ ਹੈ। ਜਨਮ ਸਮੇਂ ਪੜ੍ਹਨਾ ਲਿਖਣਾ ਨਹੀਂ ਜਾਣਦਾ, ਲਗਾਤਾਰ ਦੀ ਮਿਹਨਤ ਨਾਲ ਪੜ੍ਹਨਾ ਲਿਖਣਾ ਸਿੱਖ ਜਾਂਦਾ ਹੈ। ਖਾਣ ਪੀਣ ਦਾ ਸਮਾਨ ਲੋੜਾਂ ਮੁਤਾਬਕ ਆਪਾਂ ਤਿਆਰ ਕਰਦੇ ਹਾਂ, ਕਿਧਰੇ ਆਕਾਸ਼ 'ਚੋਂ ਉਤਰ ਕੇ ਨਹੀਂ ਆਉਂਦਾ। ਆਲੂ ਵਾਲੇ ਪਰੌਂਠੇ ਅਤੇ ਤੜਕੇ ਵਾਲੀ ਦਾਲ ਸਾਨੂੰ ਖੁਦ ਬਣਾਉਣੀ ਸਿੱਖਣੀ ਪੈਣੀ ਹੈ, ਤਾਂ ਉੱਪਰੋਂ ਕਿਤੇ ਬਣੀ ਬਣਾਤੀ ਨਹੀਂ ਆਉਣੀ।
ਕੁੱਕੜ, ਬੱਕਰੀਆਂ, ਸੂਰ, ਕੁੱਤੇ, ਗਾਵਾਂ, ਮੱਝਾਂ, ਹਾਥੀ, ਘੋੜੇ ਆਦਿ ਰੱਬ ਨੇ ਸਾਡੇ ਗੁਲਾਮ ਬਣਾ ਕੇ ਨਹੀਂ ਭੇਜੇ। ਲੰਮੀ ਮਿਹਨਤ ਅਤੇ ਅਕਲ ਨਾਲ ਮਨੁੱਖ ਨੇ ਉਹਨਾਂ ਨੂੰ ਗੁਲਾਮ ਬਣਾਇਆ ਹੈ ਤੇ ਉਹ ਤਰੀਕੇ ਸਿੱਖੇ ਨੇ ਕਿ ਪਸ਼ੂਆਂ ਤੋਂ ਕੰਮ ਕਿਵੇਂ ਲਿਆ ਜਾ ਸਕਦਾ ਹੈ। ਸਕੂਟਰ, ਕਾਰਾਂ, ਰੇਲਾਂ, ਹਵਾਈ ਜਹਾਜ਼ ਵਗੈਰਾ ਆਕਾਸ਼ ਵਿੱਚੋਂ ਉਤਰ ਕੇ ਨਹੀਂ ਆਏ। ਬੜੀ ਲੰਮੀ ਘਾਲਣਾ ਤੋਂ ਮਗਰੋਂ ਅੱਜ ਵਾਲੀ ਹਾਲਤ ਵਿੱਚ ਪ੍ਰਾਪਤ ਹੋਏ ਨੇ। ਚੇਚਕ, ਪੋਲੀਓ, ਮਲੇਰੀਆ ਆਦਿ ਬਿਮਾਰੀਆਂ ਨਾਲ ਬੇਅੰਤ ਲੋਕੀ ਮਰ ਜਾਂਦੇ ਸਨ। ਅਕਲ ਨਾਲ ਵਿਗਿਆਨੀਆਂ ਨੇ ਬਹੁਤ ਸਾਰੀਆਂ ਬਿਮਾਰੀਆਂ 'ਤੇ ਕਾਬੂ ਪਾ ਲਿਆ ਹੈ। ਸਾਡੀ ਨਿੱਤ ਦਿਨ ਦੀ ਜ਼ਿੰਦਗੀ ਵਿੱਚ ਵਰਤੋਂ ਵਾਲੀਆਂ ਚੀਜ਼ਾਂ ਕਿਸਮਤ ਨਾਲ ਕਿਤੋਂ ਨਹੀਂ ਆਈਆਂ, ਸਗੋਂ ਵਿਗਿਆਨੀਆਂ ਦੀ ਸੈਂਕੜੇ ਸਾਲਾਂ ਦੀ ਮਿਹਨਤ ਅਤੇ ਸਿਆਣਪ ਵਿੱਚੋਂ ਪੈਦਾ ਹੋਈਆਂ ਹਨ। 5000 ਸਾਲ ਤੋਂ ਭਾਰਤ ਦੇ ਅਸਲ ਮਾਲਕ ਸ਼ੂਦਰ ਗਰਦਾਨੇ ਤੇ ਗੁਲਾਮ ਬਣਾਏ ਕਰੋੜਾਂ ਲੋਕਾਂ ਦੀ ਕਿਸਮਤ ਬੁਰੀ ਨਹੀਂ ਸੀ, ਬਲਕਿ ਇਹਨਾਂ ਕੋਲ ਚਤਰ ਬੁੱਧੀ ਵਾਲੇ ਅਤੇ ਲੜਾਕੇ ਆਰੀਅਨ ਹਮਲਾਵਰਾਂ ਨਾਲ ਮੁਕਾਬਲਾ ਕਰਨ ਦੀ ਯੋਗਤਾ ਨਹੀਂ ਸੀ। ਉੱਚੀ ਨੀਵੀਂ ਜਾਤ ਕਿਸਮਤ ਨਾਲ ਨਹੀਂ ਬਣਦੀ। ਤਾਕਤਵਰ ਵਿਅਕਤੀ ਜਾਂ ਖਾਨਦਾਨ ਉੱਚਾ ਬਣ ਜਾਂਦਾ ਹੈ, ਕਮਜ਼ੋਰ ਧਿਰਾਂ ਨੀਵੀਂ ਜਾਤ ਵਾਲੀਆਂ ਬਣਾ ਦਿੱਤੀਆਂ ਜਾਂਦੀਆਂ ਹਨ। ਹਾਰੇ ਹੋਏ ਕਮਜ਼ੋਰਾਂ ਦੀ ਕਿਸਮਤ ਫਿਰ ਰੱਬ ਨਹੀਂ ਲਿਖਦਾ, ਜੇਤੂ ਧਿਰ ਲਿਖਦੀ ਹੈ। ਵਿਸ਼ਵਾਸ ਇਹੀ ਬਣਾਉਂਦੀ ਹੈ ਕਿ ਪਰਮਾਤਮਾ ਨੂੰ ਇਸੇ ਤਰ੍ਹਾਂ ਮਨਜ਼ੂਰ ਸੀ। ਤੁਹਾਡੀ ਕਿਸਮਤ ਵਿੱਚ ਦੁੱਖ, ਕੰਗਾਲੀ ਅਤੇ ਗੁਲਾਮੀ ਰੱਬ ਨੇ ਲਿਖ ਕੇ ਭੇਜੀ ਸੀ। 700 ਸਾਲ ਤੱਕ ਮੁਸਲਮਾਨਾਂ ਵੱਲੋਂ ਭਾਰਤੀ ਲੋਕਾਂ ਦੇ ਮੌਰ ਕੁੱਟੇ ਗਏ। 200 ਸਾਲ ਅੰਗਰੇਜ਼ਾਂ ਨੇ ਭਾਰਤੀ ਲੋਕਾਂ ਦੀ ਚੰਗੀ ਗਿੱਦੜ ਕੁੱਟ ਕੀਤੀ। ਕਰੀਬ 1000 ਸਾਲ ਦੀ ਗੁਲਾਮੀ ਕਿਸਮਤ ਵਿੱਚ ਲਿਖੀ ਹੋਈ ਸੀ ਸਾਡੇ ਭਲਾ? ਔਰਤਾਂ ਹਜ਼ਾਰਾਂ ਸਾਲਾਂ ਤੋਂ ਜ਼ਿੱਲਤ ਅਤੇ ਗੁਲਾਮੀ ਵਿੱਚ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਇਹ ਸਦੀਵੀਂ ਗੁਲਾਮੀ ਔਰਤਾਂ ਦੀ ਕਿਸਮਤ ਵਿੱਚ ਲਿਖ ਕੇ ਕੀ ਰੱਬ ਨੇ ਭੇਜੀ ਸੀ? ਆਹ ਔਰਤਾਂ ਦੇ ਨੱਕਾਂ ਵਿੱਚ ਨੱਥਾਂ ਪਾਉਣੀਆਂ, ਹੱਥਾਂ ਵਿੱਚ ਗੁਲਾਮੀ ਦਾ ਪ੍ਰਤੀਕ ਚੂੜੀਆਂ ਪਾਉਣੀਆਂ ਤੇ ਪੈਰਾਂ ਵਿੱਚ ਬੇੜੀਆਂ ਦਾ ਪ੍ਰਤੀਕ ਝਾਂਜਰਾਂ ਪਾਉਣੀਆਂ ਤੇ ਉਹਨਾਂ ਨੂੰ ਲਪੇਟ ਕੇ ਮੂੰਹ ਸਿਰ ਘੁੰਡ ਬੁਰਕੇ 'ਚ ਰੱਖਣਾ, ਕੀ ਇਹ ਕਿਸਮਤ 'ਚ ਲਿਖਿਆ ਹੋਇਆ ਸੀ?
ਜਰਾ ਸੋਚ ਕੇ ਤਾਂ ਵੇਖ ਲਓ, ਹਰ ਤਰ੍ਹਾਂ ਦੀਆਂ ਮੁਸੀਬਤਾਂ ਨੂੰ ਪੁਜਾਰੀ ਟੋਲਿਆਂ ਨੇ ਕਿਸਮਤ ਦੇ ਮੱਥੇ ਮੜ੍ਹ ਦਿੱਤਾ ਹੈ। ਕਿਸਮਤ ਨੂੰ ਬਦਲਣ ਵਾਸਤੇ ਸਿਆਣਪ ਵਾਲਾ ਪ੍ਰਚਾਰ ਕਦੀ ਨਾ ਕੀਤਾ ਗਿਆ, ਹਿੰਮਤੀ ਬਣਨ ਲਈ ਉਤਸ਼ਾਹਤ ਨਾ ਕੀਤਾ ਗਿਆ। ਮੰਤਰ ਪੜ੍ਹਨ ਲਈ ਆਖਿਆ, ਚੌਂਕੜੇ ਮਾਰ ਕੇ ਅੱਖਾਂ ਬੰਦ ਕਰਕੇ ਬੈਠਣ ਲਈ ਕਿਹਾ ਗਿਆ, ਟੱਲੀਆਂ ਖੜਕਾਉਣਾ, ਸ਼ੰਖ ਵਜਾਉਣੇ, ਹਵਨ ਕਰਨ ਤੇ ਪਾਠ ਕਰਨ ਦਾ ਹੁਕਮ ਦਿੱਤਾ ਗਿਆ। ਨਾਲ ਬਹੁਤ ਸਾਰਾ ਦਾਨ ਪੁੰਨ ਕਰਨ ਦੀ ਜ਼ੋਰਦਾਰ ਪ੍ਰੇਰਨਾ ਕੀਤੀ ਗਈ। ਅਜਿਹੇ ਦੁਸ਼ਟ ਪ੍ਰਚਾਰ ਕਾਰਨ ਭਾਰਤੀ ਲੋਕ ਨਾ ਸਮਝ ਰਹਿ ਗਏ, ਆਲਸੀ ਬਣ ਗਏ, ਮੰਗਤੇ ਬਣ ਗਏ, ਕਾਇਰ ਬਣ ਗਏ, ਬੇਗੈਰਤ ਬਣ ਗਏ, ਜੰਗਲਾਂ ਨੂੰ ਦੌੜ ਗਏ ਤੇ ਅੰਤ ਨੂੰ ਗੁਲਾਮ ਬਣ ਗਏ। ਗੁਰੂ ਨਾਨਕ ਬਾਬਾ ਜੀ ਨੂੰ ਬਾਬਰ ਦੇ ਵਿਰੁੱਧ ਲਿਖਣ ਜਾਂ ਬੋਲਣ ਦੀ ਫਿਰ ਕੀ ਲੋੜ ਸੀ? ਬਾਬਰ ਵੱਲੋਂ ਭਾਰਤੀਆਂ ਦੀ ਮਾਰ ਕਾਟ ਕੀ ਕਿਸਮਤ ਦੇ ਵਿੱਚ ਲਿਖੀ ਹੋਈ ਸੀ? ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਲਈ ਜਹਾਂਗੀਰ ਨੂੰ ਫਿਟਕਾਰਾਂ ਕਿਉਂ ਪਾਉਂਦੇ ਹੋ? ਇਹਦਾ ਮਤਲਬ ਤਾਂ ਤੱਤੀਆਂ ਤਵੀਆਂ ਤੇ ਬੈਠਣਾ ਗੁਰੂ ਅਰਜਨ ਦੀ ਕਿਸਮਤ ਵਿੱਚ ਲਿਖਿਆ ਹੋਇਆ ਸੀ। ਇਹ ਤਾਂ ਸਾਰੀ ਕਿਸਮਤ ਦੀ ਖੇਡ ਸੀ। ਫਿਰ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀਆਂ ਸ਼ਹੀਦੀਆਂ ਤੇ ਦੁੱਖ ਕਾਹਦੇ ਲਈ ਮਨਾਉਂਦੇ ਹੋ? ਉਹਨਾਂ ਦੀ ਕਿਸਮਤ ਵਿੱਚ ਇਸੇ ਤਰ੍ਹਾਂ ਦੁੱਖ ਭੋਗਣੇ ਲਿਖੇ ਹੋਏ ਸਨ। ਫਿਰ ਤਾਂ ਮੰਨ ਲਈ ਆਪਾਂ। ਬੇਅੰਤ ਸਿੰਘਾਂ ਸਿੰਘਣੀਆਂ ਨੇ ਜਾਨਾਂ ਨਿਛਾਵਰ ਕਰ ਦਿੱਤੀਆਂ। ਰੋਜ਼ਾਨਾ ਅਰਦਾਸਾਂ ਵਿੱਚ ਅਣਗਿਣਤ ਵਾਰੀ ਉਹਨਾਂ ਦੇ ਨਾਮ ਲੈ ਕੇ ਸਜਦਾ ਕੀਤਾ ਜਾਂਦਾ ਹੈ। ਫਿਰ ਕੀ ਲੋੜ ਹੈ ਉਹਨਾਂ ਨੂੰ ਨਮਸਕਾਰਾਂ ਕਰਨ ਦੀ? ਉਹਨਾਂ ਨੇ ਆਪਣੀ ਕਿਸਮਤ ਵਿੱਚ ਲਿਖਿਆ ਭੋਗ ਲਿਆ। ਰਾਜਾ ਜਾਂ ਸਰਕਾਰ ਜਿੰਨਾ ਚਾਹੇ ਟੈਕਸ ਲਾਵੇ, ਅੱਤਿਆਚਾਰ ਕਰੇ, ਫਿਰ ਸਰਕਾਰ ਨੂੰ ਕਾਹਦਾ ਰੋਸ? ਕਿਸਮਤ ਦੀ ਖੇਡ ਵਰਤ ਰਹੀ ਹੈ। ਗੁਰਬਾਣੀ ਦੇ ਪ੍ਰਮਾਣ ਦੇ ਕੇ ਬੁਰਾਈਆਂ ਨੂੰ ਛੱਡਣ ਲਈ ਆਖਣਾ ਤਾਂ ਫਿਰ ਗਲਤ ਹੀ ਹੈ, ਕਿਉਂਕਿ ਬੁਰੇ ਕੰਮ ਕਰਨਾ ਤਾਂ ਉਹਨਾਂ ਦੀ ਕਿਸਮਤ ਵਿੱਚ ਲਿਖਿਆ ਹੋਇਆ ਹੈ। ਇਸ ਦੇਸ਼ ਵਿੱਚ ਗੋਰੇ ਆਏ ਤਾਂ 200 ਸਾਲ ਵਾਸਤੇ ਭਾਰਤ ਵਾਸੀਆਂ ਦੀ ਕਿਸਮਤ ਵਿੱਚ ਉਹ ਗੁਲਾਮੀ ਲਿਖ ਗਏ ਸਨ। ਪੰਚਤੰਤਰ ਪੁਸਤਕ ਵਿੱਚ ਇੱਕ ਬੜੀ ਪਿਆਰੀ ਕਥਾ ਹੈ। ਇੱਕ ਗਿੱਦੜ ਨੂੰ ਭੁੱਖ ਲੱਗੀ। ਉਹ ਦੂਜੇ ਗਿੱਦੜ ਭਰਾ ਕੋਲ ਜਾ ਕੇ ਆਖਣ ਲੱਗਾ, ਭਰਾਵਾ ਬਹੁਤ ਭੁੱਖ ਲੱਗੀ ਹੈ, ਚੱਲ ਕੋਈ ਸ਼ਿਕਾਰ ਕਰੀਏ। ਦੂਜਾ ਗਿੱਦੜ ਆਖਣ ਲੱਗਾ, ਜੋ ਕਿਸਮਤ ਵਿੱਚ ਲਿਖਿਆ ਹੈ ਉਹ ਮਿਲ ਹੀ ਜਾਵੇਗਾ, ਫਿਕਰ ਨਹੀਂ ਕਰੀਦਾ।
ਪਹਿਲਾ ਗਿੱਦੜ ਆਖਣ ਲੱਗਿਆ, ਭਰਾਵਾ, ਅਸੀਂ ਤਾਂ ਕਮਜ਼ੋਰ ਜਿਹੇ ਹਾਂ, ਸਾਡੇ ਕੋਲ ਤਾਂ ਸ਼ਿਕਾਰ ਕਿੱਥੋਂ ਆਉਣਾ ਹੋਇਆ। ਸ਼ੇਰ ਸਾਡੇ ਨਾਲੋਂ ਬਹੁਤ ਜ਼ਿਆਦਾ ਤਾਕਤਵਰ ਹਨ। ਬੱਕਰੇ, ਹਿਰਨ, ਖਰਗੋਸ਼ ਵਗੈਰਾ ਵਗੈਰਾ ਖੁਦ ਆ ਕੇ ਉਹਨਾਂ ਮੂਹਰੇ ਲੰਮੇ ਨਹੀਂ ਪੈ ਜਾਂਦੇ ਕਿ ਲਓ ਜੀ, ਸਾਨੂੰ ਖਾ ਲਓ। ਸ਼ੇਰ ਨੂੰ ਵੀ ਸ਼ਿਕਾਰ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ। ਪੇਟ ਭਰਨ ਵਾਸਤੇ ਕੋਈ ਸ਼ਿਕਾਰ ਕਰੇ, ਚਾਹੇ ਚੋਰੀ ਕਰੇ, ਪਰ ਕੰਮ ਤਾਂ ਕਰਨਾ ਹੀ ਪਵੇਗਾ। ਵਿਹਲੇ ਬੈਠਿਆਂ ਦੀ ਅੱਗੇ ਥਾਲ ਵਿੱਚ ਪਰੋਸ ਕੇ ਨਹੀਂ ਕਿਸੇ ਨੇ ਖਾਣਾ ਰੱਖ ਦੇਣਾ। ਤੇ ਦੋਵੇਂ ਉੱਠ ਕੇ ਤੁਰ ਪਏ। ਗੁਰਬਾਣੀ 'ਚ ਇਹੋ ਜਿਹੀਆਂ ਪੰਕਤੀਆਂ ਆਪਾਂ ਭੁੱਲ ਹੀ ਗਈਆਂ ਜੋ ਲਿਖੀਆਂ ਪਈਆਂ ਨੇ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਧਿਆਇਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਗੁਰੂ ਪਿਆਰ ਵਾਲਿਓ, ਪੁਜਾਰੀ ਤਬਕੇ ਨੇ ਸਾਨੂੰ ਕਿਸਮਤ ਦੇ ਚੱਕਰ ਵਿੱਚ ਅਜਿਹਾ ਉਲਝਾਇਆ, ਆਮ ਇਨਸਾਨ ਨੂੰ ਸਮਝ ਹੀ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਇਹ ਦੁੱਖ, ਇਹ ਮੁਸੀਬਤਾਂ, ਇਹ ਅਮੀਰੀ, ਇਹ ਗਰੀਬੀ, ਇਹ ਗੁਲਾਮੀ, ਇਹ ਆਜ਼ਾਦੀ ਮੇਰੇ ਤੇ ਕਿਵੇਂ ਆਉਂਦੀ ਹੈ ਤੇ ਕਿਵੇਂ ਚਲੀ ਜਾਂਦੀ ਹੈ, ਇਹ ਪਤਾ ਹੀ ਨਹੀਂ ਆਮ ਇਨਸਾਨ ਨੂੰ। ਬਸ ਉਹ ਕਿਸਮਤ ਨੂੰ ਕੋਸਦਾ ਰਹਿ ਜਾਂਦਾ ਹੈ ਤੇ ਪੁਜਾਰੀ ਉਹਦਾ ਸਾਰਾ ਕੁਛ ਹੜੱਪ ਕਰ ਲੈਂਦਾ ਤੇ ਖੁਦ ਐਸ਼ ਭਰੀ ਜ਼ਿੰਦਗੀ ਬਤੀਤ ਕਰਦਾ। ਬਿਨਾਂ ਪਸੀਨਾ ਬਹਾਏ, ਬਿਨਾਂ ਡੱਕਾ ਦੂਹਰਾ ਕੀਤੇ ਸਾਰੇ ਕਾਸੇ ਦਾ ਮਾਲਕ ਪੁਜਾਰੀ ਬਣ ਬੈਠਦਾ ਤੇ ਨਾਲੇ ਇਹਨਾਂ ਲੋਕਾਂ ਤੋਂ ਲੁੱਟ ਕੇ ਖਾਂਦਾ ਤੇ ਨਾਲੇ ਇਹਨਾਂ ਤੋਂ ਆਪਣੇ ਆਪ ਦੀ ਪੂਜਾ ਵੀ ਕਰਵਾਉਂਦਾ। ਜਰਾ ਧਿਆਨ ਰੱਖਣਾ, ਗੁਰਬਾਣੀ ਸਾਨੂੰ ਇਹਨਾਂ ਸਾਰੀਆਂ ਗਲਤ ਰੀਤਾਂ ਪਰੰਪਰਾਵਾਂ ਤੋਂ ਆਜ਼ਾਦ ਕਰਦੀ ਹੈ। ਸਿਆਣੇ ਮਨੁੱਖ ਬਣਾਉਣ ਦਾ ਯੋਗਦਾਨ ਗੁਰਬਾਣੀ ਨੇ ਬਹੁਤ ਪਾਇਆ। ਆਪਾਂ ਸਿਆਣੇ ਬਣਨ ਦਾ ਯਤਨ ਕਰੀਏ ਜੀ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।